ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਸ੍ਰੀ ਤੀਰਗੜ੍ਹੀ ਸਾਹਿਬ, ਪਾਤਸ਼ਾਹੀ ਦਸਵੀਂ ਭੰਗਾਣੀ, ਭੰਗਾਣੀ ਸਾਹਿਬ। ਇੱਥੋਂ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਤੀਰ ਚਲਾਉਂਦੇ। ਆਓ ਇਸ ਸਥਾਨ ਦਾ ਜੋ ਇਤਿਹਾਸ ਹੈ, ਆਪਾਂ ਉਸ ਤੋਂ ਜਾਣੂ ਹੁੰਦੇ ਹਾਂ। ਇਤਿਹਾਸ ਗੁਰਦੁਆਰਾ ਸ੍ਰੀ ਤੀਰਗੜ੍ਹੀ ਸਾਹਿਬ ਪਾਤਸ਼ਾਹੀ ਦਸਵੀਂ। ਇਸ ਪਵਿੱਤਰ ਸਥਾਨ ਤੇ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਪਹਿਲਾ ਧਰਮ ਯੁੱਧ ਫਤਿਹ ਕੀਤਾ। ਇਹ ਯੁੱਧ 6 ਵਿਸਾਖ ਸੰਮਤ 1746 ਬਿਕਰਮੀ ਨੂੰ ਸ਼ੁਰੂ ਹੋਇਆ। ਗੁਰੂ ਜੀ ਦੀ ਫੌਜ ਵਿੱਚ ਕੇਵਲ 7000 ਸਿੰਘ ਸੀ, ਪੰਜ ਯੋਧੇ ਅਗਵਾਈ ਕਰਦੇ ਕਮਾਂਡਰ ਸਨ। ਗੁਰੂ ਜੀ ਦੇ ਮਾਮਾ ਕਿਰਪਾਲ ਚੰਦ ਜੀ, ਬੀਬੀ ਵੀਰੋ ਜੀ ਦੇ ਪੰਜ ਪੁੱਤਰ, ਸੰਗੋ ਸ਼ਾਹ ਅਤੇ ਉਹਨਾਂ ਦੇ ਭਰਾ ਨਾਲ, ਔਰ ਸਢੌਰੇ ਵਾਲੇ ਜਿਹੜੇ ਪੀਰ ਬੁੱਧੂ ਸ਼ਾਹ ਜੀ ਦੇ 700 ਮੁਰੀਦ, ਦੋ ਭਰਾ, ਚਾਰ ਪੁੱਤਰ, ਉਦਾਸੀ ਸਾਧੂ ਬਾਬਾ ਕਿਰਪਾਲ ਦਾਸ ਜੀ ਆਦਿ ਇਹਦੇ ਵਿੱਚ ਸ਼ਾਮਲ ਹੋਏ ਸਾਰੇ। ਵਿਰੋਧੀ ਰਾਜੇ ਹਰੀਚੰਦ ਹੰਡੂਰੀਆ, ਭੀਮ ਚੰਦ, ਫਤਿਹ ਚੰਦ, ਭੀਖਣ ਖਾਂ, ਬੀਰ ਸੈਣ ਮੰਡੀ, ਕਿਰਪਾਲ ਚੰਦ ਕਾਂਗੜਾ, ਗੋਪਾਲ ਚੰਦ ਗੁਲੇਰੀਆ, ਅਧੁਕਰ ਸ਼ਾਹ ਅਤੇ 25,000 ਸੈਨਾ ਨਾਲ ਸ਼ਾਮਲ ਹੋਏ। ਉਹਨਾਂ ਪਹਾੜੀਆਂ ਦੀ ਫੌਜ 25,000 ਸੀ। ਮਾਰ ਨਜਾਬਤ ਖਾਂ ਕੋ ਸੰਗੋ ਜੂਝੈ ਜੁਝਾਰ, ਹਾ ਹਾ ਇਹ ਲੋਕੇ ਭਇਓ ਸੁਰਗ ਲੋਕ ਜੈਕਾਰ। ਨਜਾਬਤ ਖਾਂ ਨੂੰ ਮਾਰ ਕੇ ਸੰਗੋ ਸ਼ਾਹ ਜੀ ਆਪ ਵੀ ਸ਼ਹੀਦ ਹੋ ਗਏ। ਗੁਰੂ ਜੀ ਨੇ ਸ਼ਹੀਦ ਸੰਗੋ ਸ਼ਾਹ ਨੂੰ ਵੇਖ ਕੇ ਤੀਰ ਕਮਾਨ ਸੰਭਾਲਿਆ, ਇੱਕ ਪਠਾਨ ਦਾ ਨਿਸ਼ਾਨਾ ਬੰਨ੍ਹ ਕੇ ਤੀਰ ਛੱਡਿਆ ਅਤੇ ਸਦਾ ਦੀ ਨੀਂਦ ਸੁਵਾ ਦਿੱਤਾ। ਗੁਰੂ ਜੀ ਨੇ ਤੀਰਾਂ ਦੀ ਵਰਖਾ ਕੀਤੀ ਅਤੇ ਪਠਾਨ ਮੈਦਾਨ ਛੱਡ ਕੇ ਭੱਜ ਗਏ। ਹਰੀਚੰਦ ਨੇ ਬੜੇ ਗੁੱਸੇ ਨਾਲ ਕਮਾਨ ਫੜੀ ਅਤੇ ਗੁਰੂ ਜੀ ਤੇ ਤਿੰਨ ਵਾਰ ਕੀਤੇ। ਪਹਿਲਾ ਤੀਰ ਹਜ਼ੂਰ ਦੇ ਘੋੜੇ ਦੀ ਕਾਠੀ ਵਿੱਚ ਲੱਗਾ, ਦੂਜਾ ਤੀਰ ਹਜ਼ੂਰ ਦੀ ਦਸਤਾਰ ਨੂੰ, ਕੰਨ ਨੂੰ ਛੂਹ ਕੇ ਲੰਘ ਗਿਆ, ਤੀਜਾ ਤੀਰ ਹਜ਼ੂਰ ਦੇ ਪੇਟੀ ਤੇ ਲੱਗਿਆ, ਕਮਰ ਕੱਸੇ ਤੇ। ਥੋੜ੍ਹਾ ਜਿਹਾ ਜ਼ਖਮ ਗੁਰੂ ਜੀ ਦੇ ਪੇਟ ਨੂੰ ਜਿਵੇਂ ਹੋਇਆ। ਮਹਾਰਾਜ ਜੀ ਨੇ ਫਿਰ ਜਦੋਂ ਥੋੜ੍ਹਾ ਜਿਹਾ ਤੀਰ ਛੂਹਿਆ, ਥੋੜ੍ਹਾ ਜਿਹਾ ਜ਼ਖਮ ਹੋਇਆ, ਫਿਰ ਮਹਾਰਾਜ ਜੀ ਨੇ ਬਚਨ ਕੀਤੇ, "ਜਬੈ ਬਾਣ ਲਾਗਿਓ, ਤਬੈ ਰੋਸ ਜਾਗਿਓ।" ਆਓ ਹੁਣ ਆਪ ਜੀ ਨੂੰ ਉਹ ਸਥਾਨ ਵਿਖਾਉਂਦੇ ਹਾਂ ਜਿੱਥੋਂ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਫਿਰ ਇੱਕ ਤੀਰ ਚਲਾਇਆ ਤੇ ਜਿਹੜਾ ਹਰੀਚੰਦ ਹੰਡੂਰੀਆ ਸੀ, ਉਹਨੂੰ ਫਿਰ ਸਦਾ ਦੀ ਨੀਂਦ ਸੁਵਾ ਦਿੱਤਾ। ਤਾਂ ਇਹ ਉਹ ਪਾਵਨ ਸਥਾਨ ਹੈ ਜਿੱਥੋਂ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਤੀਰ ਛੱਡਿਆ, ਤੀਰ ਚਲਾਇਆ ਤੇ ਜਿਹੜਾ ਹਰੀਚੰਦ ਹੰਡੂਰੀਆ ਸੀ, ਇੱਕੋ ਤੀਰ ਦੇ ਨਾਲ ਉਹਦੀ ਮੌਤ ਹੋ ਗਈ। ਆਓ ਆਪ ਜੀ ਨੂੰ ਹੁਣ ਉਹ ਸਥਾਨ ਵਿਖਾਨੇ ਆ ਜਿੱਥੇ ਉਹ ਫੌਜ ਸੀ ਪਹਾੜੀਆਂ ਦੀ ਤੇ ਹਰੀਚੰਦ ਹੰਡੂਰੀਆ ਰਾਜਾ ਜਿਹੜਾ ਜਿੱਥੇ ਮਰਦਾ।
ਸੋ ਇਹ ਜੰਗ ਦਾ ਮੈਦਾਨ ਹੈ ਜਿੱਥੇ ਫਿਰ ਹਰੀਚੰਦ ਰਾਜੇ ਨੂੰ ਜਿਹੜੇ ਅੱਜ ਇੱਥੇ ਪੁਲ ਹੈ, ਇਹ ਯਮੁਨਾ ਹੈ, ਆਹ ਪੁਲ ਜਾ ਰਿਹਾ ਨਾ, ਯਮੁਨਾ ਤੋਂ ਪਰਲੇ ਪਾਸੇ ਪਹਾੜੀਆਂ ਦੀ ਫੌਜ ਸੀ, ਇੱਧਰ ਗੁਰੂ ਸਾਹਿਬ ਸਨ। ਤੁਸੀਂ ਸਾਡੀ ਪਹਿਲੀ ਵੀਡੀਓ 'ਚ ਵੇਖ ਸਕਦੇ ਹੋ ਗੁਰਦੁਆਰਾ ਰਣਥੰਭ ਸਾਹਿਬ ਦਾ ਜਿਹੜਾ ਇਤਿਹਾਸ ਹੈ, ਫਿਰ ਆਪ ਜੀ ਨੂੰ ਪਤਾ ਲੱਗ ਜਾਏਗਾ। ਗੁਰੂ ਸਾਹਿਬ ਨੇ ਇੱਧਰ ਨਿਸ਼ਾਨੀ ਲਾਈ ਸੀ, ਇਸ ਤੋਂ ਅਗਾਂਹ ਜਿਹੜੀ ਪਹਾੜੀਆਂ ਦੀ ਫੌਜ ਨਹੀਂ ਆਉਣੀ ਚਾਹੀਦੀ। ਸੋ ਇੱਥੋਂ ਗੁਰੂ ਸਾਹਿਬ ਨੇ ਤੀਰ ਛੱਡਿਆ, ਤੀਰ ਚਲਾਇਆ ਤੇ ਜਿਹੜਾ ਹਰੀਚੰਦ ਹੰਡੂਰੀਆ ਰਾਜਾ ਸੀ, ਉਹਦੀ ਫਿਰ ਮੌਤ ਹੁੰਦੀ ਹੈ। ਇਹ ਸਾਰਾ ਜੋ ਆਪ ਜੀ ਵੇਖ ਰਹੇ ਹੋ, ਇਹ ਭੰਗਾਣੀ ਸਾਹਿਬ ਦੇ ਜੰਗ ਦਾ ਇਹ ਮੈਦਾਨ ਸੀ। ਇਹ ਜਿਹੜਾ ਸਾਰਾ ਇਹ ਵਿੱਚ ਯਮੁਨਾ ਹੈ, ਇਹ ਯਮੁਨਾ ਦਾ ਇਲਾਕਾ, ਪਰਲੇ ਪਾਸੇ ਪਹਾੜੀ ਹੈ, ਇੱਧਰ ਸਭ ਸਿੰਘ ਤੇ ਗੁਰੂ ਸਾਹਿਬ।